ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਪਾਪੀ ਪੂਹਲੇ ਦੇ ਕਾਲੇ ਕਾਰਨਾਮਿਆਂ ਦੀ ਲਿਸਟ ਬਾਰੇ, ਜੋ ਆਮ ਬੰਦੇ ਸਾਹਮਣੇ ਕਦੇ ਨਹੀਂ ਆ ਸਕੀ। ਪੂਹਲੇ ਕੋਲ ਡੇਰਾ ਕਿੱਥੋਂ ਆਇਆ, ਬੰਦੇ ਕਿੱਥੋਂ ਆਏ, ਪੂਹਲਾ ਕਿਹੜੇ ਬ੍ਰਾਂਡ ਦਾ ਸ਼ੌਕੀਨ ਸੀਗਾ, ਅੱਜ ਸਾਰਾ ਕੁਝ ਤੁਹਾਡੇ ਸਾਹਮਣੇ ਰੱਖਾਂਗੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਲੈਣ। ਦੋਸਤੋ, ਪੂਹਲੇ ਦੇ ਡੇਰੇ ਨੂੰ ਦੋ ਕੱਚੇ ਪਹੇ ਆਉਂਦੇ ਸਨ ਤੇ ਪੂਹਲੇ ਨੂੰ ਹਮੇਸ਼ਾ ਇਹ ਡਰ ਲੱਗਿਆ ਰਹਿੰਦਾ ਸੀ ਕਿ ਕਿਸੇ ਦਿਨ ਇਹਨਾਂ ਰਾਹਾਂ ਉੱਤੇ ਮੈਨੂੰ ਘੇਰਾ ਜ਼ਰੂਰ ਪਊਗਾ। ਉਹ ਹਫ਼ਤੇ ਵਿੱਚ ਦੋ ਵਾਰ ਉਹਨਾਂ ਪਹਿਆਂ ਦੀ ਚੰਗੀ ਤਰ੍ਹਾਂ ਚੈਕਿੰਗ ਕਰਵਾਉਂਦਾ ਸੀਗਾ। ਕਈ ਵਾਰ ਪੂਹਲੇ ਨੇ ਰਾਤ ਬਰਾਤ ਕਿਤੋਂ ਆਉਣਾ ਤੇ ਇਸ ਨੇ ਉਸ ਰਾਹ ਤੋਂ ਪਹਿਲਾਂ ਹੀ ਉਤਰ ਜਾਣਾ ਕਿ ਤੁਸੀਂ ਗੱਡੀ ਅੱਗੇ ਲਾਓ, ਮੈਂ ਪਿੱਛੇ ਪੈਦਲ ਆਉਣਾ। ਉਸ ਪਹੇ ਉੱਤੇ ਜਿੰਨੇ ਵੀ ਦਰਖਤ ਸਨ ਜਾਂ ਸਰਕੜਾ ਜੰਮਦਾ, ਪੂਹਲਾ ਸਾਰਾ ਸਾਫ਼ ਕਰਵਾ ਦਿੰਦਾ ਸੀ। ਇਹ ਗੱਲ ਇੱਕ ਵਾਰੀ ਸਿੰਘਾਂ ਤੱਕ ਪਹੁੰਚ ਗਈ ਕਿ ਐਂ ਕਰਕੇ ਪੂਹਲੇ ਨੂੰ ਉਸ ਥਾਂ ਉੱਤੇ ਬਹੁਤ ਡਰ ਆਉਂਦਾ ਹੈ। ਸਿੰਘਾਂ ਨੇ ਆਪਣਾ ਇੱਕ ਬੰਦਾ ਭੇਜਿਆ ਕਿ ਪਤਾ ਕਰਕੇ ਆ ਵੀ ਉਸ ਰਸਤੇ ਉੱਤੇ ਪੂਹਲੇ ਨੂੰ ਘੇਰਿਆ ਜਾ ਸਕਦਾ ਕਿ ਨਹੀਂ। ਉਸ ਬੰਦੇ ਨੇ ਚੰਗੀ ਤਰ੍ਹਾਂ ਪੜਤਾਲ ਕੀਤੀ ਤੇ ਵਾਪਸ ਆ ਕੇ ਦੱਸਿਆ ਕਿ ਉਸ ਪਹੇ ਉੱਤੇ ਲੁਕਣ ਲਈ ਕੋਈ ਦਰਖਤ, ਕੋਈ ਝੁੰਡ ਪੂਹਲੇ ਨੇ ਛੱਡਿਆ ਨਹੀਂ ਹੋਇਆ, ਪਰ ਨਾਲ ਹਟਵੇਂ ਖੇਤ ਵਿੱਚ ਦੋ ਤਿੰਨ ਦਰਖਤ ਨੇ ਤੇ ਉਸ ਤੋਂ ਹਟ ਕੇ ਕਾਫੀ ਬੂਟੀ ਖੜ੍ਹੀ ਹੈ, ਜਿੱਥੇ ਲੁਕਿਆ ਜਾ ਸਕਦਾ ਹੈ। ਸਿੰਘ ਕਹਿੰਦੇ ਵੀ ਚਲੋ ਹੋਰ ਨਹੀਂ ਤਾਂ ਇਹਦੀਆਂ ਦੌੜਾਂ ਹੀ ਲਵਾਵਾਂਗੇ ਅੱਜ। ਉਹਨਾਂ ਜਾ ਕੇ ਦਰਖਤਾਂ ਪਿੱਛੇ ਬੂਟੀ ਓਹਲੇ ਪੂਰੀ ਤਿਆਰੀ ਕਰ ਲਈ। ਉਹਨਾਂ ਪਲਾਨ ਬਣਾਇਆ ਸੀ ਕਿ ਦਰਖਤਾਂ ਓਹਲੇ ਸਿਰਫ ਇੱਕ ਬੰਦਾ ਖੜ੍ਹਾ ਹੋਊਗਾ ਤੇ ਪੂਹਲੇ ਦੀ ਗੱਡੀ ਦੇ ਟਾਇਰ ਨੂੰ ਭੰਨ ਕੇ ਉਹ ਉਸੇ ਵੇਲੇ ਪਿੱਛੇ ਬੂਟੀ ਕੋਲ ਆ ਜਾਵੇਗਾ। ਇਸੇ ਤਰ੍ਹਾਂ ਹੋਇਆ, ਜਿਵੇਂ ਹੀ ਪੂਹਲੇ ਦੀ ਗੱਡੀ ਦਿਖੀ, ਟਾਇਰ ਭੰਨ ਕੇ ਬੰਦਾ ਝੱਟ ਬੂਟੀ ਓਹਲੇ ਆ ਗਿਆ। ਐਧਰੋਂ ਸਿੰਘ ਹਵਾ ਵਿੱਚ ਤਾੜ-ਤਾੜ ਕਰਨ ਲੱਗ ਪਏ। ਪੂਹਲੇ ਦੇ ਬੰਦੇ ਅੱਬੜਵਾਹੇ ਗੱਡੀ ਵਿੱਚੋਂ ਬਾਹਰ ਨਿਕਲੇ। ਕੁਦਰਤੀ ਪੂਹਲਾ ਉਸ ਗੱਡੀ ਵਿੱਚ ਨਹੀਂ ਸੀਗਾ। ਕੋਈ ਠੇਡੇ ਖਾ ਕੇ ਗਿਰੇ, ਕੋਈ ਫੁੱਲ ਸਪੀਡਾਂ ਭੱਜਿਆ ਜਾਵੇ, ਕੋਈ ਖੇਤਾਂ ਵਿੱਚ ਹੀ ਲੰਬਾ ਪੈ ਗਿਆ। ਅੱਧਾ ਘੰਟਾ ਸਿੰਘਾਂ ਨੇ ਪੂਰੀ ਦੌੜ ਲਵਾਈ ਪੂਹਲੇ ਦੇ ਬੰਦਿਆਂ ਦੀ। ਅਗਲੇ ਦਿਨ ਪੂਹਲਾ ਆਪਣੇ ਡੇਰੇ ਭੱਜਿਆ ਆਇਆ, ਕਹਿੰਦਾ ਵੀ ਮੈਂ ਕਿਹਾ ਸੀ ਨਾ ਕਿ ਆਹ ਰਸਤੇ ਉੱਤੇ ਟਾਕਰੇ ਹੋਣਗੇ ਕਿਸੇ ਦਿਨ। ਪੂਹਲਾ ਕਹਿੰਦਾ ਵੀ ਉਸ ਚਵਲ ਖੇਤ ਵਾਲੇ ਨੂੰ ਲੈ ਕੇ ਆਓ ਮੇਰੇ ਕੋਲ ਹੁਣੇ, ਜਿਹਦੇ ਖੇਤਾਂ ਅੰਦਰ ਦਰਖਤ ਖੜ੍ਹੇ ਨੇ। ਜਦੋਂ ਉਸ ਬੰਦੇ ਨੂੰ ਲਿਆਂਦਾ ਗਿਆ ਤਾਂ ਪੂਹਲੇ ਨੇ ਚਾਰ ਛੱਡੇ ਉਹਦੇ ਆਉਂਦੇ ਦੇ ਹੀ, ਕਹਿੰਦਾ ਵੀ 2 ਘੰਟੇ ਅੰਦਰ ਤੇਰਾ ਖੇਤ ਮੈਨੂੰ ਸਾਫ਼ ਚਾਹੀਦਾ ਹੈ, ਨਹੀਂ ਤੈਨੂੰ ਐਸਾ ਸਾਫ਼ ਕਰੂੰ ਵੀ ਤੇਰੀ ਫੋਟੋ ਤੱਕ ਨਹੀਂ ਲੱਭਣੀ ਲੋਕਾਂ ਨੂੰ। ਉਸ ਦਿਨ ਤੋਂ ਬਾਅਦ ਪੂਹਲੇ ਦੇ ਬੰਦੇ ਵੀ ਪੂਰੇ ਚੌਕਸ ਹੋ ਜਾਂਦੇ ਸਨ ਉਸ ਰਾਹ ਉੱਤੇ। ਪੂਹਲੇ ਦੇ ਬੰਦਿਆਂ ਦੇ ਵੀ ਕਈ ਮਸਲੇ ਚੱਲਦੇ ਹੀ ਰਹਿੰਦੇ ਸਨ। ਕੋਈ ਜ਼ਮੀਨ ਨੱਪੀ ਬੈਠਾ ਹੁੰਦਾ, ਕੋਈ ਪਿੰਡ ਵਿੱਚ ਹੀ ਧੱਕਾ ਕਰ ਰਿਹਾ ਹੁੰਦਾ। ਇੱਕ ਵਾਰੀ ਇਸ ਦਾ ਇੱਕ ਬੰਦਾ ਇੱਕ ਕੁੜੀ ਪਿੱਛੇ ਗੇੜੇ ਕੱਢਦਾ ਲੋਕਾਂ ਨੇ ਫੜ ਲਿਆ। ਉਹਨਾਂ ਨੂੰ ਨਹੀਂ ਸੀ ਪਤਾ ਕਿ ਇਹ ਪੂਹਲੇ ਦਾ ਬੰਦਾ ਹੈ। ਲੋਕਾਂ ਪਹਿਲਾਂ ਆਪ ਮਾਂਜਾ ਲਾਇਆ, ਫਿਰ ਥਾਣੇ ਲੈ ਆਏ ਉਹਨੂੰ। ਉਧਰ ਥਾਣੇਦਾਰ ਕਿਸੇ ਗੱਲੋਂ ਸਤਿਆ ਬੈਠਾ ਸੀਗਾ। ਉਸ ਨੇ ਕਿਹਾ ਵੀ ਇਹਨੂੰ ਹੀ ਪਾਓ ਲੰਬਾ, ਅੱਜ ਇਸੇ ਦੀ ਆਸ਼ਕੀ ਕੱਢਦੇ ਆਂ। ਬੰਦਾ ਕਹੀ ਜਾਵੇ ਜੀ ਇੱਕ ਵਾਰੀ ਮੇਰੀ ਇਕੱਲੇ ਦੀ ਗੱਲ ਤਾਂ ਸੁਣ ਲਓ। ਮੁਨਸ਼ੀ ਕਹੀ ਜਾਵੇ ਵੀ ਕੋਈ ਨਾ ਪੁੱਤ, 2 ਕੁ ਘੰਟੇ ਝੂਟੀ ਲਾ ਲੈਣ ਦੇ, ਸਾਰੀ ਰਾਤ ਪਈ ਆ, ਤੇਰੀਆਂ ਹੀ ਗੱਲਾਂ ਸੁਣਨੀਆਂ ਫਿਰ ਅਸੀਂ। ਬੱਕਰੇ ਵਾਂਗੂ ਬਾਂਗਾਂ ਪਵਾਤੀਆਂ ਉਹਦੀਆਂ। ਐਨੇ ਵਿੱਚ ਲੋਕ ਵੀ ਵਾਪਸ ਘਰਾਂ ਨੂੰ ਮੁੜ ਗਏ। ਮੁਨਸ਼ੀ ਕਹਿੰਦਾ ਵੀ ਹੁਣ ਦੱਸ ਕੀ ਕਹਿੰਦਾ ਸੀ ਤੂੰ? ਕਹਿੰਦਾ ਵੀ ਜਨਾਬ, ਮੈਂ ਪੂਹਲੇ ਦਾ ਬੰਦਾ, ਜੇ ਉਹਨੂੰ ਪਤਾ ਲੱਗ ਗਿਆ ਬਾਂਗਾਂ ਤਾਂ ਹੁਣ ਤੁਹਾਡੀਆਂ ਪੈਣਗੀਆਂ। ਸੁਣਦੇ ਸਾਰ ਮੁਨਸ਼ੀ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਹ ਭੱਜਿਆ ਥਾਣੇਦਾਰ ਕੋਲ ਗਿਆ ਕਿ ਜਨਾਬ, ਆਹ ਤਾਂ ਕੰਮ ਹੀ ਪੁੱਠਾ ਹੋ ਗਿਆ। ਥਾਣੇਦਾਰ ਕਹਿੰਦਾ ਵੀ ਇਹਦੇ ਸੇਕਾ ਸੁਕਾ ਦਿਓ, ਦੁੱਧ ਪਿਆਓ ਇਹਨੂੰ ਪਹਿਲਾਂ। ਕੁਦਰਤੀ ਪੂਹਲਾ ਆਪਣੇ ਬੰਦੇ ਨੂੰ ਲੱਭਦਾ ਥਾਣੇ ਆ ਗਿਆ।
ਉਧਰ ਬੰਦੇ ਨੂੰ ਕੰਬਲ ਦਿੱਤਾ ਹੋਇਆ, ਮਾਲਸ਼ਾਂ ਚੱਲ ਰਹੀਆਂ ਉਹਦੀਆਂ। ਪੂਹਲਾ ਦੇਖ ਕੇ ਬੜਾ ਹੱਸਿਆ, ਕਹਿੰਦਾ ਵੀ ਚਵਲਾ, ਸਾਰੀ ਰਾਤ ਹੋ ਗਈ ਤੈਨੂੰ ਲੱਭਦੇ ਨੂੰ, ਤੂੰ ਇੱਥੇ ਬੈਠਾ ਮਾਲਸ਼ਾਂ ਕਰਾਈ ਜਾਂਦਾ ਓਏ। ਮੁਨਸ਼ੀ ਨੇ ਸਾਰੀ ਗੱਲ ਦੱਸੀ। ਪੂਹਲਾ ਕਹਿੰਦਾ ਵੀ ਚਾਰ ਪੰਜ ਇਹਦੇ ਹੋਰ ਛੱਡੋ ਮੇਰੇ ਵੱਲੋਂ ਚਵਲ ਦੇ। ਪੂਹਲੇ ਦੇ ਕਈ ਮਿੱਤਰ ਸਨ ਜੋ ਕਾਲਜ ਵਿੱਚ ਉਹਦੇ ਨਾਲ ਪੜ੍ਹੇ, ਪਰ ਬਾਅਦ ਵਿੱਚ ਉਸ ਨੂੰ ਕਦੇ ਨਾ ਟੱਕਰੇ। ਇਸੇ ਤਰ੍ਹਾਂ ਇੱਕ ਦਿਨ ਪੂਹਲਾ ਸ਼ਹਿਰ ਕਿਸੇ ਮਾਮਲੇ ਵਿੱਚ ਇੱਕ ਕੋਠੀ ਅੰਦਰ ਬੈਠਾ ਹੋਇਆ ਸੀ। ਪੂਹਲੇ ਨੇ ਨਾਲ ਬੈਠਾ ਬੰਦਾ ਪਛਾਣ ਲਿਆ ਕਿ ਇਹ ਤਾਂ ਮੇਰੇ ਨਾਲ ਹੀ ਪੜ੍ਹਿਆ ਹੋਇਆ। ਚਲੋ ਦੋਵੇਂ ਕਾਫੀ ਦੇਰ ਗੱਲਾਂ ਕਰਦੇ ਰਹੇ। ਉਹ ਬੰਦਾ ਕਹਿੰਦਾ ਕਿ ਕਿਸੇ ਦਿਨ ਲੰਘਦਾ ਵੜਦਾ ਮੇਰੇ ਘਰ ਆ ਕੇ ਜਾਵੀਂ। ਪੂਹਲਾ ਮਹੀਨਾ ਕੁ ਬਾਅਦ ਉਹਦੇ ਘਰ ਚਲਾ ਗਿਆ। ਪੂਹਲੇ ਨੂੰ ਆਹ ਟਿਕਾਣਾ ਬੜਾ ਪਸੰਦ ਆਇਆ। ਹੁਣ ਕੁਝ ਦਿਨਾਂ ਮਗਰੋਂ ਪੂਹਲੇ ਦੇ ਬੰਦਿਆਂ ਦਾ ਵੀ ਉੱਥੇ ਆਉਣਾ ਜਾਣਾ ਸ਼ੁਰੂ ਹੋ ਗਿਆ। ਪੂਹਲੇ ਦੇ ਕਈ ਬੰਦੇ ਵੱਡੇ ਵੱਡੇ ਕਾਂਡ ਕਰਕੇ ਇੱਥੇ ਕਈ ਕਈ ਦਿਨ ਬੈਠੇ ਰਹਿੰਦੇ। ਉਹ ਪਰਿਵਾਰ ਵਿਚਾਰਾ ਤੰਗ ਹੋ ਗਿਆ। ਪੂਹਲੇ ਦੇ ਮਿੱਤਰ ਨੇ ਸੋਚਿਆ ਕਿ ਆਹ ਤਾਂ ਬਲਾ ਮੈਂ ਆਪ ਹੀ ਆਪਣੇ ਗਲ ਪਾ ਲਈ। ਹੌਲੀ ਹੌਲੀ ਪੂਹਲੇ ਦੇ ਬੰਦੇ ਉਸ ਨੂੰ ਧਮਕਾਉਣ ਵੀ ਲੱਗ ਪਏ ਸਨ। ਇੱਕ ਦਿਨ ਪੂਹਲਾ ਉੱਥੇ ਆਪ ਆਇਆ ਤਾਂ ਉਸ ਦੇ ਮਿੱਤਰ ਨੇ ਸਾਰੀ ਗੱਲ ਦੱਸੀ ਤਾਂ ਪੂਹਲਾ ਕਹਿੰਦਾ ਕਿ ਪਹਿਲਾਂ ਨਹੀਂ ਸੀ ਪਤਾ, ਜਦੋਂ ਜਵਾਈ ਨੂੰ ਘਰ ਸੱਦਦਾ ਸੀ। ਹੁਣ ਬਾਹਲੀ ਤਿੰਨ ਪੰਜ ਕੀਤੀ ਤਾਂ ਸਣੇ ਕੱਪੜੇ ਚੱਕ ਕੋਠੀ ਤੋਂ ਬਾਹਰ ਮਾਰਾਂਗੇ। ਜਦੋਂ ਉਸ ਦੇ ਮਿੱਤਰ ਪੂਹਲੇ ਬਾਰੇ ਆਲੇ ਦੁਆਲੇ ਦੇ ਗਵਾਂਢੀਆਂ ਨੇ ਦੱਸਿਆ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਹੁਣ ਹੌਲੀ ਹੌਲੀ ਉਸ ਬੰਦੇ ਦੀ ਘਰਵਾਲੀ ਨੇ ਪੂਹਲੇ ਨੂੰ ਗੱਲਾਂ ਵਿੱਚ ਲਿਆ। ਮੌਕਾ ਵੇਖ ਉਹ ਪੂਹਲੇ ਦਾ ਦਿਲ ਵੀ ਲਵਾ ਦਿੰਦੀ ਸੀ। ਫੇਰ ਵੀ ਪੂਹਲੇ ਨੂੰ ਉਸ ਕੋਠੀ ਵਿੱਚੋਂ ਨਿਕਲਦੇ ਨੂੰ ਸਾਲ ਲੱਗ ਗਿਆ। ਸਾਲ ਬਾਅਦ ਨਾਲ ਦੀ ਨਾਲ ਉਹਨਾਂ ਉਹ ਕੋਠੀ ਮਹਿੰਗੀ ਸਸਤੀ ਵੇਚ ਆਪਣਾ ਖਹਿੜਾ ਛਡਾਇਆ ਤੇ ਰਾਤੋਂ ਰਾਤ ਉੱਥੋਂ ਖਿਸਕ ਗਏ ਉਹ। ਪੂਹਲਾ ਜਦੋਂ ਵੀ ਪੀਂਦਾ ਸੀ, ਗਿਣਵੇਂ ਚੁਣਵੇਂ ਬ੍ਰਾਂਡ ਹੀ ਪੀਂਦਾ ਹੁੰਦਾ ਸੀਗਾ। ਨਾ ਇਹ ਛੇਤੀ ਕਿਸੇ ਨਾਲ ਪੀਂਦਾ ਸੀਗਾ। ਜਦੋਂ ਵੀ ਪੂਹਲਾ ਕਿਸੇ ਨਾਲ ਬੈਠਾ ਪੈਗ ਲਾ ਰਿਹਾ ਹੁੰਦਾ, ਇਹਦੇ ਬੰਦਿਆਂ ਨੂੰ ਪਤਾ ਲੱਗ ਜਾਂਦਾ ਵੀ ਜਾਂ ਤਾਂ ਇਹ ਕੋਈ ਬਹੁਤ ਵੱਡਾ ਅਫਸਰ ਹੈ ਜਾਂ ਫਿਰ ਕੋਈ ਬਹੁਤ ਖਾਸ ਬੰਦਾ ਹੈ। ਕਈ ਵਾਰੀ ਪੂਹਲਾ ਡੇਰੇ ਬੈਠਾ ਬੈਠਾ ਪ੍ਰੋਗਰਾਮ ਬਣਾ ਲੈਂਦਾ ਕਿ ਚਲੋ ਅੱਜ ਚੰਡੀਗੜ੍ਹ ਦੇ ਸ਼ਬਾਬ ਦੇ ਨਜ਼ਾਰੇ ਲੈ ਕੇ ਆਉਂਦੇ ਹਾਂ। ਇਸ ਦੀ ਗੱਡੀ ਹਰ ਅਫਸਰ ਦੀ ਕੋਠੀ ਵਿੱਚ ਸਿੱਧੀ ਵੜਦੀ ਹੁੰਦੀ ਸੀ, ਕੋਈ ਤਲਾਸ਼ੀ ਨਹੀਂ ਸੀ ਹੁੰਦੀ। ਇੱਕ ਕੋਡ ਦਿੱਤਾ ਹੁੰਦਾ ਸੀ ਇਹਨੂੰ, ਉਹ ਦੱਸਦੇ ਹੀ ਸਾਰੇ ਪਿੱਛੇ ਹਟ ਜਾਂਦੇ ਸਨ। ਇੱਕ ਵਾਰੀ ਇਸੇ ਤਰ੍ਹਾਂ ਇਹ ਭੇਸ ਵਟਾ ਕੇ ਗੱਡੀ ਅੰਦਰ ਬੈਠਾ ਜਾਵੇ, ਇਹਦੇ ਸਾਥੀਆਂ ਨੇ ਵੀ ਭੇਸ ਵਟਾਏ ਹੋਏ ਸਨ। ਅੱਗੇ ਸਿੰਘਾਂ ਨੇ ਪੁਲਿਸ ਵਾਲੇ ਬਣ ਨਾਕਾ ਲਾਇਆ ਹੋਇਆ ਸੀਗਾ, ਇਹਨਾਂ ਨੂੰ ਰੋਕ ਲਿਆ ਉਹਨਾਂ ਨੇ। ਇਸ ਨੇ ਬੈਠੇ ਨੇ ਹੀ ਕਿਹਾ ਵੀ ਟੈਂਗੋ, ਅੱਜ ਬੱਦਲ ਸਾਫ਼ ਨੇ। ਇਹ ਇੱਕ ਕੋਡ ਸੀ ਪਰ ਸਿੰਘਾਂ ਨੂੰ ਸਮਝ ਨਾ ਆਵੇ। ਉਹਨਾਂ ਕਿਹਾ ਵੀ ਸਾਰੇ ਬਾਹਰ ਆ ਜਾਓ ਛੇਤੀ। ਪੂਹਲਾ ਸਮਝ ਗਿਆ ਕਿ ਰਗੜੇ ਗਏ, ਇਹ ਤਾਂ ਸਿੰਘ ਨੇ। ਨਾਲ ਦੇ ਕਹਿੰਦੇ ਜੀ ਇਸ ਦੀ ਗੱਲ ਦਾ ਗੁੱਸਾ ਨਾ ਕਰਿਓ, ਇਹ ਮਿਲਟਰੀ ਅਫਸਰ ਟੈ ਬੰਦਾ ਸਾਡਾ, ਇਸੇ ਨੂੰ ਵਿਖਾਉਣ ਚੰਡੀਗੜ੍ਹ ਪੀਜੀਆਈ ਚੱਲੇ ਆ। ਪੂਹਲੇ ਨੇ ਜਾਣ ਕੇ ਫੇਰ ਕਹਿ ਦਿੱਤਾ ਕਿ ਟੈਂਗੋ ਭੱਜ ਲੈ, ਮੀਂਹ ਆ ਗਿਆ। ਸਿੰਘਾਂ ਨੂੰ ਵੀ ਹੁਣ ਯਕੀਨ ਹੋ ਗਿਆ ਕਿ ਇਹ ਹਿੱਲਿਆ ਹੋਇਆ ਹੈ। ਅੱਗੇ ਚੱਲ ਕੇ ਪੂਹਲਾ ਬੜਾ ਹੱਸਿਆ ਕਿ ਅੱਜ ਮਰਾਤੇ ਸੀ ਟੈਂਗੋ ਨੇ ਪਤੰਦਰੋ। ਇੱਕ ਵਾਰੀ ਪੂਹਲੇ ਨੂੰ ਇੱਕ ਸੂਹ ਮਿਲੀ ਕਿਸੇ ਬੰਦੇ ਰਾਹੀਂ ਕਿ ਫਲਾਣੇ ਪਿੰਡ ਦੇ ਅੱਡੇ ਉੱਤੋਂ ਫਲਾਣਾ ਸਿੰਘ ਮਹੀਨੇ ਵਿੱਚ ਇੱਕ ਵਾਰ ਜ਼ਰੂਰ ਬੱਸ ਚੜ੍ਹਦਾ ਹੀ ਚੜ੍ਹਦਾ ਹੈ। ਉਹ ਪਿੱਛੋਂ ਕਿੱਥੋਂ ਆਉਂਦਾ ਹੈ, ਅੱਗੇ ਕਿੱਥੇ ਜਾਂਦਾ ਹੈ, ਇਹਦੇ ਬਾਰੇ ਕੋਈ ਪਤਾ ਨਹੀਂ ਹੈਗਾ। ਅਫਸਰਾਂ ਨੇ ਪੂਹਲੇ ਨੂੰ ਕਿਹਾ ਕਿ ਸਾਡੇ ਬੰਦੇ ਵੀ ਨਾਲ ਰੱਖ, ਆਪਾਂ ਇਹ ਬੰਦਾ ਕਾਬੂ ਕਰਨਾ ਹੀ ਕਰਨਾ ਹੈ। ਪੂਹਲੇ ਨੇ ਉਸ ਅੱਡੇ ਮੂਹਰੇ ਪੈਂਚਰਾਂ ਦਾ ਖੋਖਾ ਖੋਲ੍ਹ ਆਪਣੇ ਬੰਦੇ ਸੈੱਟ ਕਰ ਦਿੱਤੇ ਉੱਥੇ। ਅੱਡੇ ਦੇ ਨਾਲ ਹੀ ਕੰਧ ਜਿਹੀ ਭੰਨ ਮਿਸਤਰੀ ਬਣਾ ਕੇ ਕਈ ਬੰਦੇ ਉੱਥੇ ਲਾ ਦਿੱਤੇ ਨੇ। ਕਈ ਬੰਦੇ ਰੋਜ਼ ਗੱਡੀਆਂ ਬਦਲ ਉਸ ਬੱਸ ਦੇ ਪਿੱਛੇ ਹੁੰਦੇ। ਦੋ ਬੰਦੇ ਨਿਹੰਗ ਸਿੰਘਾਂ ਦੇ ਭੇਸ ਵਿੱਚ ਰੋਜ਼ ਬੱਸ ਚੜ੍ਹਦੇ। ਚਲੋ ਜੀ, 15 ਕੁ ਦਿਨਾਂ ਬਾਅਦ ਉਹ ਸਿੰਘ ਅੱਡੇ ਵੱਲ ਤੁਰਿਆ ਆਵੇ, ਢਾਠੀ ਬੰਨ੍ਹ ਕੇ, ਮੂੰਹ ਉਹਦਾ ਲੁਕੋਇਆ ਹੋਇਆ। ਉਸ ਨੇ ਜਦੋਂ ਨਵਾਂ ਖੋਖਾ ਖੁੱਲ੍ਹਿਆ ਦੇਖਿਆ ਤੇ ਕੰਧ ਬਣਾਉਣ ਦਾ ਕੰਮ ਚੱਲਦਾ ਦੇਖਿਆ ਤਾਂ ਉਸ ਦਾ ਮੱਥਾ ਠਣਕ ਪਿਆ।
ਉਸਨੇ ਵੇਖਿਆ ਕਿ ਦੋ ਨਿਹੰਗ ਬੱਸ ਚੜ੍ਹਨ ਲਈ ਖੜ੍ਹੇ ਨੇ। ਉਹ ਬਿਨਾਂ ਅੱਡੇ ਉੱਤੇ ਰੁਕੇ ਸਿੱਧਾ ਹੀ ਲੰਘ ਗਿਆ ਤੇ ਅੱਗੇ ਚੱਲ ਕੇ ਇੱਕ ਦਰਖਤ ਓਹਲੇ ਖੜ੍ਹਾ ਹੋ ਗਿਆ ਕਿ ਵੇਖਾਂ ਕਿਤੇ ਮੇਰਾ ਵਹਿਮ ਹੀ ਨਾ ਹੋਵੇ। ਬੱਸ ਆਈ, ਬੱਸ ਪਿੱਛੇ ਗੱਡੀ ਜਾਂਦੀ ਵੀ ਉਸਨੇ ਵੇਖੀ। ਇਹ ਵੇਖ ਉਹ ਹੈਰਾਨ ਰਹਿ ਗਿਆ ਕਿ ਬੱਸ ਜਾਂਦੇ ਹੀ ਖੋਖਾ ਵੀ ਬੰਦ ਹੋ ਗਿਆ, ਕੰਧ ਕਰਦੇ ਮਿਸਤਰੀ ਵੀ ਤਿੱਤਰ ਹੋ ਗਏ ਉੱਥੋਂ। ਹੁਣ ਉਸ ਨੂੰ ਯਕੀਨ ਹੋ ਗਿਆ ਕਿ ਮੇਰੀ ਮੁਖਬਰੀ ਹੋ ਚੁੱਕੀ ਹੈ। ਉਸ ਦਿਨ ਤੋਂ ਬਾਅਦ ਉਹ ਉੱਥੇ ਨਹੀਂ ਆਇਆ। ਪੂਹਲੇ ਹੋਰੀਂ ਡੇਢ ਮਹੀਨਾ ਉੱਥੇ ਹੀ ਟੱਕਰਾਂ ਮਾਰਦੇ ਰਹੇ। ਫਿਰ ਪੂਹਲਾ ਇੱਕ ਵਾਰੀ ਆਪਣੀ ਹੈਂਕੜ ਵਿੱਚ ਚੰਡੀਗੜ੍ਹ ਇੱਕ ਅਫਸਰ ਨਾਲ ਲੜ ਪਿਆ। ਕਾਫੀ ਤੂੰ ਤੂੰ ਮੈਂ ਮੈਂ ਹੋਈ ਇਹਨਾਂ ਦੀ। ਅਫਸਰ ਨੇ ਪੂਹਲੇ ਦੀਆਂ ਵਾਂਗਾਂ ਟੈਂਟ ਕਰਵਾਤੀਆਂ। ਸਾਰੇ ਪੂਹਲੇ ਦਾ ਹੀ ਕਸੂਰ ਕੱਢਣ ਕਿ ਇਹ ਔਕਾਤ ਤੋਂ ਬਾਹਰ ਦੀਆਂ ਗੱਲਾਂ ਕਰਨ ਲੱਗ ਪਿਆ। ਕਈ ਅਫਸਰ ਤਾਂ ਇਸ ਦਾ ਬਦਲ ਵੀ ਲੱਭਣ ਲੱਗ ਪਏ ਸਨ ਕਿ ਇਸ ਦਾ ਸਫਾਇਆ ਕਰਵਾਈਏ। ਇਹ ਗੱਲ ਪੂਹਲੇ ਦੇ ਕੰਨੀਂ ਵੀ ਪੈ ਗਈ ਕਿ ਮੇਰਾ ਬਿਸਤਰਾ ਗੋਲ ਕਰਨ ਨੂੰ ਫਿਰਦੇ ਨੇ। ਪੂਹਲਾ ਕਹਿੰਦਾ ਵੀ ਇਹ ਤਾਂ ਚੱਕਰ ਹੀ ਪੈ ਗਿਆ। ਇਸ ਨੇ ਆਪਣੀ ਜਾਣ ਪਛਾਣ ਦੇ ਦੋ ਤਿੰਨ ਅਫਸਰ ਨਾਲ ਲਏ ਤੇ ਰਾਤੋਂ ਰਾਤ ਇਹ ਚੰਡੀਗੜ੍ਹ ਪਹੁੰਚ ਗਿਆ। ਉਸੇ ਅਫਸਰ ਦੇ ਘਰ ਮੀਟਿੰਗ ਕੀਤੀ ਗਈ ਜਿੱਥੇ ਪੂਹਲੇ ਨੇ ਆਪਣੀ ਗਲਤੀ ਮੰਨੀ। ਫਿਰ ਨਾਲ ਆਏ ਅਫਸਰਾਂ ਨੇ ਵੀ ਮਿੱਟੀ ਪਾਉਣ ਉੱਤੇ ਜ਼ੋਰ ਦਿੱਤਾ, ਤਾਂ ਜਾ ਕੇ ਪੂਹਲਾ ਮਸਾਂ ਬਚਿਆ। ਉਸ ਅਫਸਰ ਨੇ ਸਿੱਧਾ ਹੀ ਕਿਹਾ ਕਿ ਜੇ ਇਹ ਅੱਜ ਮੇਰੇ ਕੋਲ ਨਾ ਆਉਂਦਾ, ਕੱਲ੍ਹ ਸ਼ਾਮ ਤੱਕ ਪੂਹਲਾ ਲੱਭਿਆ ਨਹੀਂ ਸੀ ਲੱਭਣਾ, ਸਾਰੀ ਗੱਲਬਾਤ ਮੇਰੀ ਹੋ ਗਈ ਸੀਗੀ। ਉਸ ਤੋਂ ਬਾਅਦ ਪੂਹਲੇ ਨੇ ਤੌਬਾ ਕੀਤੀ ਵੀ ਕਿਸੇ ਅਫਸਰ ਦੀ ਪਾਰਟੀ ਸ਼ਾਰਟੀ ਉੱਤੇ ਦਾਰੂ ਨਹੀਂ ਪੀਣੀ। ਆਹ ਸਾਰੇ ਚੱਕਰ ਪੂਹਲਾ ਘੁੱਟ ਲਾ ਕੇ ਹੀ ਪਾਉਂਦਾ ਹੁੰਦਾ ਸੀ। ਪੂਹਲੇ ਦੇ ਡੇਰੇ ਅੰਦਰ ਕਈ ਗੁਪਤ ਦਰਵਾਜ਼ੇ ਤਿਆਰ ਕਰਵਾਏ ਹੋਏ ਸਨ। ਇੱਕ ਛੋਟੀ ਜਿਹੀ ਸੁਰੰਗ ਸੀ ਜੋ ਡੇਰੇ ਤੋਂ 2 ਕਿੱਲੇ ਛੱਡ ਝਾੜੀਆਂ ਅੰਦਰ ਨਿਕਲਦੀ ਸੀ। ਕਈ ਵਾਰੀ ਪੂਹਲਾ ਨਾ ਅੰਦਰ ਜਾਂਦਾ ਕਿਸੇ ਨੂੰ ਦਿਖਦਾ ਸੀ ਤੇ ਨਾ ਬਾਹਰ ਨਿਕਲਦਾ। ਘਾਤ ਲਾ ਕੇ ਬੈਠਾ ਬੰਦਾ ਇਹੀ ਉਡੀਕ ਕਰਦਾ ਰਹਿ ਜਾਂਦਾ ਸੀ ਕਿ ਪੂਹਲਾ ਹੁਣ ਬਾਹਰ ਆਊ, ਹੁਣ ਆਊ, ਜਦ ਕਿ ਪੂਹਲਾ ਉਸ ਸਮੇਂ ਆਰਾਮ ਨਾਲ ਗੁਪਤ ਦਰਵਾਜ਼ਿਆਂ ਰਾਹੀਂ ਨਿਕਲ ਕੇ ਚੰਡੀਗੜ੍ਹ, ਦਿੱਲੀ ਪਹੁੰਚ ਵੀ ਗਿਆ ਹੁੰਦਾ ਸੀ। ਕਹਿੰਦੇ ਹਨ ਵੀ ਇਸ ਗੁਪਤ ਸੁਰੰਗ ਬਾਰੇ ਪੂਹਲੇ ਨੇ ਆਪਣੀ ਗਰਲਫ੍ਰੈਂਡ ਅਵਤਾਰੋ ਨੂੰ ਵੀ ਸੀ ਦੱਸਿਆ। ਝਾੜੀਆਂ ਅੰਦਰ 24 ਘੰਟੇ ਇੱਕ ਕਾਲੇ ਸ਼ੀਸ਼ਿਆਂ ਵਾਲੀ ਮਰੂਤੀ ਗੱਡੀ ਖੜ੍ਹੀ ਰਹਿੰਦੀ ਸੀ। ਸੁਰੰਗ ਵਿੱਚੋਂ ਨਿਕਲ ਕੇ ਪੂਹਲਾ ਉਸ ਗੱਡੀ ਵਿੱਚ ਬੈਠ ਮਿੰਟਾਂ ਅੰਦਰ ਤਿੱਤਰ ਹੋ ਜਾਇਆ ਕਰਦਾ ਸੀ। ਪੂਹਲਾ ਇਸ ਸੁਰੰਗ ਦੀ ਵਰਤੋਂ ਉਦੋਂ ਹੀ ਕਰਦਾ ਜਦੋਂ ਉਸਨੇ ਇਕੱਲੇ ਕਿਸੇ ਨੂੰ ਮਿਲਣ ਜਾਣਾ ਹੁੰਦਾ। ਕਿਹਾ ਜਾਂਦਾ ਹੈ ਕਿ ਇਸ ਸੁਰੰਗ ਬਾਰੇ ਇੱਕ ਪੂਹਲਾ ਜਾਣਦਾ ਸੀ, ਇੱਕ ਕੋਈ ਦਿੱਲੀ ਦਾ ਬਹੁਤ ਵੱਡਾ ਅਫਸਰ। ਜਿਹੜੇ ਮਿਸਤਰੀ ਤੋਂ ਇਹ ਸੁਰੰਗ ਬਣਵਾਈ ਗਈ ਸੀ, ਉਸ ਨੂੰ ਵੀ Punjab ਅੰਦਰ ਰਹਿਣ ਨਹੀਂ ਦਿੱਤਾ ਗਿਆ ਤੇ ਪਰਿਵਾਰ ਸਮੇਤ ਉਸ ਨੂੰ ਗਾਜ਼ੀਆਬਾਦ ਭੇਜ ਦਿੱਤਾ ਗਿਆ ਸੀ ਤਾਂ ਜੋ ਇਹ ਰਾਜ਼ ਉਹ ਕਿਸੇ ਨੂੰ ਦੱਸ ਨਾ ਦੇਵੇ। ਪੂਹਲੇ ਨੇ ਇੱਕ ਬੰਦਾ ਰੱਖਿਆ ਹੋਇਆ ਸੀ ਜਿਸ ਨੂੰ ਪੰਮਾ ਲੰਗੌੜ ਕਹਿੰਦੇ ਹੁੰਦੇ ਸਨ। ਉਹਦਾ ਕੰਮ ਹੁੰਦਾ ਸੀ ਵੀ ਆਲੇ ਦੁਆਲੇ ਸਾਰੇ ਇਲਾਕੇ ਦੀ ਜਾਣਕਾਰੀ ਰੱਖਣੀ, ਕਿਹੜਾ ਬੰਦਾ ਕਿਹਨੂੰ ਮਿਲਦਾ ਹੈ, ਕੌਣ ਸਿੰਘਾਂ ਨਾਲ ਮੇਲ ਜੋਲ ਰੱਖਦਾ ਹੈ, ਕੌਣ ਘਰ ਦੀ ਕੱਢਦਾ ਹੈ, ਕਿਹੜਾ ਬੰਦਾ ਪੈਸੇ ਧੇਲੇ ਵੱਲੋਂ ਸੌਖਾ, ਗੱਲ ਕੀ, ਸਾਰੀ ਜਾਣਕਾਰੀ ਪੰਮੇ ਕੋਲ ਹੁੰਦੀ ਸੀ। ਪੰਮਾ ਭੇਸ ਬਦਲਣ ਵਿੱਚ ਬੜਾ ਮਾਹਰ ਸੀਗਾ। ਇਹਨੇ ਕਦੇ ਗੱਡੀਆਂ ਵਾਲਾ ਬਣ ਜਾਣਾ, ਕਦੇ ਸਾਧ ਬਣ ਜਾਣਾ, ਕਦੇ ਕਬਾੜ ਇਕੱਠਾ ਕਰਨ ਵਾਲਾ ਬਣ ਕੇ ਇਹਨੇ ਪਿੰਡਾਂ ਅੰਦਰ ਸੂਹਾਂ ਲੈਂਦੇ ਨੇ ਫਿਰੀ ਜਾਣਾ। ਕਹਿੰਦੇ ਨੇ ਵੀ ਪੰਮਾ ਆਪਣੇ ਕੰਮ ਵਿੱਚ ਇੰਨਾ ਮਾਹਰ ਸੀ ਵੀ ਜੇ ਇਸਨੇ ਭੇਸ ਵਟਾ ਲਿਆ, ਭਾਵੇਂ ਇਹਦੀ ਮਾਂ ਕੋਲ ਬੈਠੀ ਰਹੇ, ਉਹ ਵੀ ਨਹੀਂ ਸੀ ਪਛਾਣ ਸਕਦੀ। ਪੰਮੇ ਦੀ ਇੱਕੋ ਇੱਕ ਪਛਾਣ ਸੀ ਕਿ ਉਹਦਾ ਪੈਰ ਦਾ ਇੱਕ ਅੰਗੂਠਾ ਨਹੀਂ ਸੀਗਾ, ਇਸ ਤੋਂ ਹੀ ਉਸ ਦੀ ਪਛਾਣ ਹੁੰਦੀ ਸੀ। ਜਦੋਂ ਅਵਤਾਰੋ ਤੇ ਪੂਹਲਾ ਇਕੱਠੇ ਹੁੰਦੇ, ਕਿਸੇ ਨੂੰ ਵੀ ਆਗਿਆ ਨਹੀਂ ਸੀ ਕਿ ਇਹਨਾਂ ਦੇ ਕਮਰੇ ਅੰਦਰ ਆ ਜਾਵੇ।
ਪੂਹਲੇ ਦੇ ਬੰਦੇ ਅਵਤਾਰੋ ਤੋਂ ਬਹੁਤ ਦੁਖੀ ਸਨ। ਇੱਕ ਤਾਂ ਉਹ ਇਹਨਾਂ ਤੇ ਰੋਹਬ ਬਹੁਤ ਮਾਰਦੀ ਹੁੰਦੀ ਸੀ, ਦੂਜਾ ਉਹਨਾਂ ਤੋਂ ਅਵਤਾਰੋ ਬਗਾਰ ਬਹੁਤ ਕਰਵਾਉਂਦੀ ਹੁੰਦੀ ਸੀ। ਫਿਰ ਜਿੱਥੇ ਇਹਨੇ ਕੰਮ ਭੇਜਣਾ, ਉੱਥੇ ਨਾ ਚਾਹ ਨਾ ਪਾਣੀ ਸਾਰਾ ਦਿਨ। ਕਈ ਬੰਦੇ ਤਾਂ ਇਹਦੇ ਮੱਥੇ ਹੀ ਨਾ ਲੱਗਦੇ ਕਿ ਇਹਨੇ ਦੇਖ ਕੋਈ ਨਾ ਕੋਈ ਬਗਾਰ ਪਾਈ ਦੇਣੀ ਹੈ। ਕਈਆਂ ਤੋਂ ਅਵਤਾਰੋ ਆਪਣੀਆਂ ਪਿੰਜਣੀਆਂ ਕਢਵਾਉਂਦੀ, ਪਰ ਨਾਲ ਦੀ ਨਾਲ ਇਹ ਵੀ ਕਹਿੰਦੀ ਕਿ ਪੂਹਲੇ ਨੂੰ ਨਾ ਪਤਾ ਲੱਗ ਜੇ। ਅਵਤਾਰੋ ਨੇ ਆਪਣੇ ਵੀ ਕੁਝ ਬੰਦੇ ਪੱਕੇ ਰੱਖੇ ਹੋਏ ਸਨ, ਪਰ ਲੋੜ ਪੈਣ ਤੇ ਪੂਹਲਾ ਵੀ ਡੇਰੇ ਅੰਦਰੋਂ ਬੰਦੇ ਭੇਜ ਦਿਆ ਕਰਦਾ ਸੀ। ਅਵਤਾਰੋ ਨੇ ਇੱਕ ਬਹੁਤ ਹੀ ਮਾੜੀ ਆਦਤ ਸੀ ਕਿ ਬਾਹਰੋਂ ਆਏ ਬੰਦਿਆਂ ਉੱਤੇ ਧੱਕੇ ਨਾਲ ਇਹਨੇ ਆਪਣਾ ਹੁਕਮ ਚਲਾਈ ਜਾਣਾ, ਯਾਨੀ ਧੱਕੇ ਦਬਕੇ ਮਾਰੀ ਜਾਣੇ ਉਹਨਾਂ ਨੂੰ। ਪੂਹਲੇ ਦੇ ਇੱਕ ਬੰਦੇ ਨੇ ਖਿਝ ਕੇ ਇੱਕ ਵਾਰੀ ਅਵਤਾਰੋ ਨੂੰ ਕਹਿ ਵੀ ਦਿੱਤਾ ਸੀ ਵੀ ਜੇ ਤੂੰ ਬਾਬੇ ਨੂੰ ਨਾ ਜਾਣਦੀ ਹੁੰਦੀ, ਯਾਨੀ ਕਿ ਉਹਦੀ ਸਾਥਣ ਨਾ ਹੁੰਦੀ, ਫਿਰ ਮੈਂ ਅੱਜ ਤੈਨੂੰ ਦੱਸ ਦਿੰਦਾ ਵੀ ਮੈਂ ਕੀ ਚੀਜ਼ ਆ। ਪੂਹਲੇ ਦੀ ਸ਼ਹਿ ਉੱਤੇ ਹੀ ਅਵਤਾਰੋ ਵੱਡੀਆਂ ਵੱਡੀਆਂ ਪਾਰਟੀਆਂ ਨਾਲ ਸਿੱਧੀ ਟੱਕਰ ਲੈਂਦੀ ਸੀ। 65 ਸਾਲਾ ਬਜ਼ੁਰਗ ਅਨੂਪ ਸਿੰਘ ਦੀ ਕਹਾਣੀ ਹੋਰ ਵੀ ਦਰਦਨਾਕ ਹੈ। ਅਨੂਪ ਸਿੰਘ ਨੇ ਸਾਰੀ ਉਮਰ ਪੂਹਲੇ ਨਾਲ ਵਫਾਦਾਰੀ ਨਿਭਾਈ, ਯਾਨੀ ਕਿ ਉਹਦਾ ਸਾਥੀ ਰਿਹਾ, ਪਰ ਉਸ ਦੀ ਕੁਲੱਖਣੀ ਨਜ਼ਰ ਬਜ਼ੁਰਗ ਦੇ 4.5 ਏਕੜ ਜ਼ਮੀਨ ਤੇ ਆਣ ਟਿਕੀ। ਜਦੋਂ ਉਸਨੇ ਜ਼ਮੀਨ ਦੇਣ ਤੋਂ ਇਨਕਾਰ ਕਰ ਦਿੱਤਾ ਤਾਂ ਇੱਕ ਦਿਨ ਪੂਹਲੇ ਨੇ ਅਨੂਪ ਸਿੰਘ ਦੀ ਸਾਰੀ ਉਮਰ ਦੀ ਸੇਵਾ ਦੀ ਵੀ ਸ਼ਰਮ ਨਾ ਕੀਤੀ। ਅਨੂਪ ਸਿੰਘ ਦੀ ਘਰਵਾਲੀ ਚਰਨ ਕੌਰ ਅਨੁਸਾਰ ਇੱਕ ਦਿਨ ਪੂਹਲਾ ਤੇ ਉਹਦੇ ਸਾਥੀ ਉਹਨਾਂ ਦੇ ਘਰ ਆਏ। ਪੂਹਲੇ ਦੇ ਸਾਥੀਆਂ ਨੇ ਉਸ ਨੂੰ ਤਾਂ ਇੱਕ ਕਮਰੇ ਅੰਦਰ ਬੰਦ ਕਰ ਦਿੱਤਾ, ਪਰ ਉਹਦੇ ਪਤੀ ਨੂੰ ਉਹ ਘਰ ਤੋਂ ਬਾਹਰ ਲੈ ਗਏ। ਇਹ ਵਾਕਾ 24 ਜੂਨ 1990 ਦੀ ਸ਼ਾਮ ਦਾ ਹੈ। ਅਨੂਪ ਸਿੰਘ ਨੂੰ ਪੂਹਲੇ ਤੇ ਉਹਦੇ ਸਾਥੀਆਂ ਨੇ ਇੰਨਾ ਕੁੱਟਿਆ ਕਿ ਉਹ ਮੁੜ ਕਦੇ ਵੀ ਮੰਜੇ ਤੋਂ ਉੱਠ ਨਾ ਸਕਿਆ ਅਤੇ ਉਹ 4 ਦਿਨ ਬੇਹੋਸ਼ੀ ਦੀ ਹਾਲਤ ਵਿੱਚ ਰਹਿਣ ਤੋਂ ਬਾਅਦ ਉਹ ਵਿਚਾਰਾ ਇਸ ਜਹਾਨ ਤੋਂ ਕੂਚ ਕਰ ਗਿਆ। ਅਨੂਪ ਸਿੰਘ ਦੀ ਵਿਧਵਾ ਦੀ ਸ਼ਿਕਾਇਤ ਤੇ ਇਹ ਮਾਮਲਾ ਵੀ ਭਿੱਖੀਵਿੰਡ ਪੁਲਿਸ ਨੇ 23 ਫਰਵਰੀ 2004 ਨੂੰ ਦਰਜ ਕਰ ਲਿਆ, ਜਦੋਂ ਕਿ ਪੂਹਲੇ ਨੇ ਬਜ਼ੁਰਗ ਅਨੂਪ ਸਿੰਘ ਦਾ ਕੱਡਾ ਕੱਢਣ ਤੋਂ ਬਾਅਦ ਉਹਦੀ 4.5 ਏਕੜ ਜ਼ਮੀਨ ਉੱਤੇ ਆਪ ਕਬਜ਼ਾ ਕਰ ਲਿਆ ਕਿ ਅੱਜ ਕੱਲ੍ਹ ਉਸ ਜ਼ਮੀਨ ਤੇ ਪੂਹਲੇ ਦਾ ਏਅਰ ਕੰਡੀਸ਼ਨਡ ਵਿਸ਼ਾਲ ਡੇਰਾ ਉਸਾਰਿਆ ਹੋਇਆ। ਇੱਕ ਦਿਨ ਫਿਰ ਕਰਨਲ GS Sandhu ਦੀ ਅਗਵਾਈ ਵਿੱਚ ਲੋਕਾਂ ਨੇ ਪੂਹਲਾ ਵਿਰੁੱਧ ਵਿਸ਼ਾਲ ਘੇਰਾਬੰਦੀ ਕਰਨੀ ਸ਼ੁਰੂ ਕਰ ਦਿੱਤੀ। ਕੈਪਟਨ ਅਮਰਿੰਦਰ ਦੀ ਸਰਕਾਰ ਵੇਲੇ ਉਸ ਵਿਰੁੱਧ ਲੋਕ ਲਹਿਰ ਦੀ ਸੁਣੀ ਜਾਣ ਲੱਗ ਪਈ ਸੀ ਤੇ ਪੂਹਲੇ ਨੂੰ ਹੁਣ ਤੱਕ ਬਚਾਉਣ ਵਾਲੇ ਅਫਸਰ ਵੀ ਉਸ ਤੋਂ ਹੱਥ ਪਿੱਛੇ ਕਰਨ ਲੱਗ ਪਏ ਸਨ। ਇਸ ਨਕਲੀ ਨਿਹੰਗ ਪੂਹਲੇ ਨੇ ਆਪਣੇ ਕਬਜ਼ੇ ਵਾਲੇ ਪਵਿੱਤਰ ਗੁਰਦੁਆਰਿਆਂ ਅੰਦਰ ਪੋਸਤ ਵਰਗੇ ਨਸ਼ੇ ਬੀਜਣ ਦਾ ਕੰਮ ਵੀ ਸ਼ੁਰੂ ਕੀਤਾ ਹੋਇਆ ਸੀਗਾ। ਉਸ ਦੇ ਕਬਜ਼ੇ ਹੇਠਲੇ ਗੁਰੂ ਘਰਾਂ ਵਿੱਚ ਪੂਹਲਾ ਪਿੰਡ ਦਾ ਗੁਰਦੁਆਰਾ ਸ਼ਹੀਦ ਭਾਈ ਤਾਰੂ ਸਿੰਘ, ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਪਾਤਸ਼ਾਹੀ ਛੇਵੀਂ, ਹਰਗੋਬਿੰਦਪੁਰ ਸ਼ਹੀਦ ਬਾਬਾ ਦੀਪ ਸਿੰਘ ਦੇ ਜਨਮ ਸਥਾਨ ਪੌ ਵਿੰਡੀ ਵਿਚਲਾ ਇਤਿਹਾਸਕ ਗੁਰਦੁਆਰਾ ਵੀ ਮੁੱਖ ਤੌਰ ਤੇ ਸ਼ਾਮਲ ਰਿਹਾ। ਪੂਹਲੇ ਵਿਰੁੱਧ ਉੱਠੀ ਲੋਕ ਲਹਿਰ ਨੇ ਪਿੰਡ ਪੂਹਲਾ ਵਿਚਲੇ ਇਤਿਹਾਸਕ ਗੁਰਦੁਆਰੇ ਨੂੰ ਪੂਹਲੇ ਦੇ ਕਬਜ਼ੇ ਤੋਂ ਆਜ਼ਾਦ ਕਰਵਾ ਕੇ ਸ਼੍ਰੋਮਣੀ ਕਮੇਟੀ ਦੇ ਹਵਾਲੇ ਕਰ ਦਿੱਤਾ। ਫਿਰ ਪੂਹਲੇ ਦੀ ਅੱਤ ਵਿਰੁੱਧ ਉੱਠੀ ਲੋਕ ਲਹਿਰ ਦੇ ਮੋਢੀ ਨਿਹੰਗ ਪੂਹਲੇ ਵਿਰੁੱਧ ਉੱਠੀ ਲੋਕ ਲਹਿਰ ਨੇ ਉਸ ਦੀ ਅੱਤ ਦਾ ਅੰਤ ਕੀਤਾ। ਫਿਰ ਇਹ ਆਵਾਜ਼ ਸਰਦਾਰ ਰਿਟਾਇਰ ਕੈਪਟਨ ਸੁਖਦੇਵ ਸਿੰਘ, ਪੰਚਾਇਤ ਮੈਂਬਰ ਪਿਆਰਾ ਸਿੰਘ, ਹੌਲਦਾਰ ਹਰੀ ਸਿੰਘ, ਜਥੇਦਾਰ ਚੈਨ ਸਿੰਘ, ਬਲਬੀਰ ਸਿੰਘ ਸੰਧੂ, ਜੋਗਿੰਦਰ ਸਿੰਘ ਪੂਹਲਾ, ਜਥੇਦਾਰ ਨਰਿੰਦਰ ਸਿੰਘ ਪੂਹਲਾ, ਬਿਧੀ ਚੰਦੀਆ ਦਲ, ਭਾਈ ਬਘੇਲ ਸਿੰਘ, ਭਾਈ ਬਾਜ ਸਿੰਘ, ਭਾਈ ਸ਼ਿੰਦਾ ਸਿੰਘ ਗਵਾਲੀਅਰ, ਜਵਾਹਰ ਸਿੰਘ ਫੌਜੀ ਅਤੇ ਜੰਗ ਸਿੰਘ ਦੀ ਸੀਗੀ।
ਪਿੰਡ ਪੂਹਲੇ ਦੇ ਇਤਿਹਾਸਕ ਗੁਰਦੁਆਰੇ ਤੇ ਨਿਹੰਗ ਅਜੀਤ ਸਿੰਘ ਦਾ ਕਬਜ਼ਾ ਸੀਗਾ ਉਦੋਂ। ਜੇ ਕੋਈ ਪਿੰਡ ਵਾਲਾ ਉੱਥੇ ਮੱਥਾ ਟੇਕਣ ਜਾਂਦਾ ਤਾਂ ਪੂਹਲੇ ਦੇ ਕਰਿੰਦੇ, ਯਾਨੀ ਕਿ ਉਹਦੇ ਗੁੰਡੇ, ਉਹਦੀ ਬਹੁਤ ਬੇਪਤ ਕਰਦੇ ਤੇ ਕਈ ਵਾਰ ਉਹਨੂੰ ਬਹੁਤ ਪਰੇਸ਼ਾਨ ਕਰਦੇ। ਲੋਕਾਂ ਦੀਆਂ ਧੀਆਂ ਭੈਣਾਂ ਦਾ ਉੱਥੇ ਮੱਥਾ ਟੇਕਣਾ ਮੁਸ਼ਕਲ ਹੋ ਗਿਆ ਸੀਗਾ। ਇਸ ਦੇ ਕਰਿੰਦੇ ਸਾਰਾ ਦਿਨ ਉੱਥੇ ਨਸ਼ਾ ਕਰਕੇ ਪਏ ਰਹਿੰਦੇ ਤੇ ਜੇ ਕੋਈ ਧੀ ਧਿਆਣੀ ਉੱਥੇ ਮੱਥਾ ਟੇਕਣ ਆਉਂਦੀ ਤਾਂ ਇਹ ਉਹਦੇ ਪਿੱਛੇ ਹੋ ਜਾਂਦੇ। ਸਾਰੇ ਪਿੰਡ ਵਾਲੇ ਇਸ ਤੋਂ ਬਹੁਤ ਦੁਖੀ ਹੋ ਗਏ ਸਨ ਤੇ ਸਾਰੇ ਪਿੰਡ ਨੇ ਇੱਕ ਵਾਰੀ ਇਕੱਠ ਕਰਕੇ ਇਹ ਸਲਾਹ ਬਣਾਈ ਕਿ ਆਪਾਂ ਇੱਕ ਨਵਾਂ ਗੁਰੂ ਘਰ ਉਸਾਰੀਏ, ਜਿੱਥੇ ਪੂਹਲੇ ਦਾ ਕੋਈ ਦਖਲ ਨਾ ਹੋਵੇ, ਜਿੱਥੇ ਆਪਾਂ ਆਰਾਮ ਨਾਲ ਮੱਥਾ ਟੇਕਣ ਜਾ ਸਕੀਏ। ਪੂਰੇ ਪਿੰਡ ਨੇ ਇਸ ਕੰਮ ਲਈ ਉਗਰਾਹੀ ਕਰਨੀ ਵੀ ਸ਼ੁਰੂ ਕਰ ਦਿੱਤੀ ਤੇ ਹੌਲੀ-ਹੌਲੀ ਇਹ ਖਬਰ ਪੂਹਲੇ ਦੇ ਕੰਨਾਂ ਵਿੱਚ ਆ ਗਈ। ਪੂਹਲੇ ਨੇ ਫਿਰ ਇਸ ਗੱਲ ਦਾ ਬਹੁਤ ਜ਼ਿਆਦਾ ਵਿਰੋਧ ਕੀਤਾ, ਪਰ ਲੋਕਾਂ ਨੇ ਹੁਣ ਮਿੱਥ ਲਿਆ ਸੀ ਵੀ ਜਾਂ ਤਾਂ ਮਰਾਂਗੇ ਜਾਂ ਫਿਰ ਇਹਦੀ ਕੈਦ ਵਿੱਚੋਂ ਆਜ਼ਾਦ ਹੋਵਾਂਗੇ। ਸੋ ਲੋਕਾਂ ਨੇ ਫਿਰ ਇਹਦੀ ਇੱਕ ਨਾ ਸੁਣੀ ਤੇ ਇਸ ਉੱਤੇ ਕਈ ਮੁਕੱਦਮੇ ਦਰਜ ਕਰਵਾਏ ਗਏ ਤੇ ਆਹਮੋ ਸਾਹਮਣੇ ਵੀ ਆ ਕੇ ਲੋਕਾਂ ਨੇ ਡਾਂਗਾਂ ਚੁੱਕ ਲਈਆਂ, ਜੋ ਵੀ ਉਹਨਾਂ ਦੇ ਹੱਥ ਆਇਆ ਚੁੱਕ ਲਿਆ ਤੇ ਪੂਹਲੇ ਨੂੰ ਸ਼ਰੇਆਮ ਲਲਕਾਰਿਆ ਫਿਰ ਉਹਨਾਂ ਨੇ। ਸੋ ਦੋਸਤੋ, ਇਹ ਸੀ ਪੂਹਲੇ ਦੀ ਕਾਲੀ ਦੁਨੀਆ ਦੇ ਕਾਲੇ ਖੌਫਨਾਕ ਕਿੱਸੇ। ਕਿੱਸੇ ਹਲੇ ਹੋਰ ਵੀ ਬਹੁਤ ਨੇ, ਹੌਲੀ-ਹੌਲੀ ਤੁਹਾਡੇ ਸਾਹਮਣੇ ਉਜਾਗਰ ਕਰਦੇ ਰਹਾਂਗੇ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨਵੀਂ ਵੀਡੀਓ ਵਿੱਚ, ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।